ਪੰਜਾਬ ਵਿੱਚ ਇੱਕ ਹੋਰ ਨਜਾਇਜ਼ ਬੱਸਾਂ ਚਲਾਉਣ ਦੇ ਮਾਮਲੇ 'ਚ ਬਾਦਲ ਪਰਿਵਾਰ ਘਿਰ ਚੁੱਕਾ ਹੈ। ਕੀ ਹੈ ਉਹ ਮਾਮਲਾ, ਉੱਤੇ ਵੀ ਗੱਲ ਕਰਾਂਗੇ ਤੇ ਨਾਲ ਹੋਰ ਵੀ ਕਈ ਅਹਿਮ ਮੁੱਦਿਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਲਗਨ ਜੀ।
ਤਾਂ ਸਰ, ਸ਼ੁਰੂਆਤ ਸਿੱਧੀ ਸਵਾਲਾਂ ਤੋਂ ਕਰਦੇ ਹਾਂ ਵੀ ਪੰਜਾਬ ਵਿੱਚ ਸੈਂਕੜੇ ਬੱਸਾਂ ਦੇ ਪਰਮਿਟ ਰੱਦ ਕਰ ਦਿੱਤੇ ਗਏ ਨੇ ਤੇ ਭਗਵੰਤ ਮਾਨ ਨੇ ਵੱਡਾ ਕਦਮ ਚੁੱਕ ਲਿਆ, ਲੱਗਦਾ ਫਿਰ ਠੋਕਤੇ ਬਾਦਲ।
ਆ ਦੇਖੋ, ਗੱਲ ਤਾਂ ਤੁਹਾਡੀ ਸਹੀ ਹੈ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਇੱਕ ਹੋਰ ਮਾਮਲੇ 'ਚ ਵਾਕਈ ਬਾਦਲ ਪਰਿਵਾਰ ਘਿਰਿਆ ਹੀ ਨਜ਼ਰ ਆਉਂਦਾ, ਚਾਹੇ ਉਹ ਸਿਆਸੀ ਮੁੱਦਿਆਂ ਕਰਕੇ ਕਰ ਲਓ ਜਾਂ ਧਾਰਮਿਕ ਮੁੱਦਿਆਂ ਕਰਕੇ ਕਰ ਲਓ, ਲੰਬੇ ਸਮੇਂ ਤੋਂ ਬਾਦਲ ਪਰਿਵਾਰ ਘਿਰਿਆ ਹੋਇਆ ਹੀ ਹੈ ਔਰ ਜੇ ਦੇਖੀਏ ਤਾਂ ਤੁਸੀਂ ਨਜਾਇਜ਼ ਬੱਸਾਂ ਚਲਾਉਣ ਦੀ ਗੱਲ ਕੀਤੀ ਹੈ, ਨਜਾਇਜ਼ ਬੱਸਾਂ ਦੇ ਨਾਲ ਕਿਸੇ ਸਮੇਂ ਪੰਜਾਬ 'ਚ ਰੇਤ ਮਾਫੀਆ, ਲੈਂਡ ਮਾਫੀਆ, ਟਰਾਂਸ ਆਪਣਾ ਟਰਾਂਸਪੋਰਟ ਮਾਫੀਆ ਔਰ ਕੇਬਲ ਤਾਰ ਮਾਫੀਆ, ਇਹ ਬੜਾ ਇਹ ਇਹ ਮੁੱਦਿਆਂ ਤੇ ਨਾ ਅਕਾਲੀ ਸਰਕਾਰ ਵੇਲੇ ਜਿਹੜਾ ਬਾਦਲ ਪਰਿਵਾਰ ਹੈ ਬਹੁਤ ਜ਼ਿਆਦਾ ਚਰਚਾ 'ਚ ਰਿਹਾ।
ਜੀ।
ਔਰ ਪਿਛਲੀ ਕੈਪਟਨ ਸਰਕਾਰ ਨੇ ਵੀ ਆਉਂਦਿਆਂ ਹੀ ਇਹ ਮੁੱਦਿਆਂ ਤੇ ਪਕੜ ਬਣਾਈ ਸੀ। ਤੇ ਯਾਦ ਹੋਊਗਾ ਤੁਹਾਨੂੰ ਕਿ ਰਾਜਾ ਵੜਿੰਗ ਨੇ ਜਦੋਂ ਟਰਾਂਸਪੋਰਟ ਸੀਗੇ ਮੰਤਰੀ, ਤਾਂ ਉਹਨਾਂ ਨੇ ਵੀ ਬਾਦਲ ਪਰਿਵਾਰ ਦੀਆਂ ਕਈ ਬੱਸਾਂ ਫੜ ਕੇ ਉਸ ਸਮੇਂ ਅੰਦਰ ਕੀਤੀਆਂ ਸੀ।
ਉਦੋਂ ਤਾਂ ਆਏ ਦਿਨ ਰਾਜਾ ਵੜਿੰਗ ਦੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਆ ਵਾਇਰਲ ਹੁੰਦੀ ਸੀ ਕਿ ਵੀ ਫਲਾਣੀ ਬੱਸ ਰੋਕ ਲਈ, ਹੁਣ ਅੱਜ ਇਹ ਰੂਟ ਤੇ ਇਹ ਬੱਸ ਰੋਕ ਲਈ।
ਉਹਨਾਂ ਨੇ ਸ਼ੁਰੂਆਤ ਜੀ ਤਾਂ ਕੀਤੀ ਸੀ, ਪਰ ਬਾਅਦ ਚ ਕਿਉਂਕਿ ਰਾਜਨੀਤਿਕ ਲੋਕਾਂ ਦੇ, ਖਾਸ ਕਰ ਅਕਾਲੀਆਂ ਤੇ ਕਾਂਗਰਸੀਆਂ ਦੇ ਆਪਸੀ ਅੰਦਰ ਖਾਤੇ ਸਮਝੌਤੇ ਵੀ ਚੱਲ ਜਾਂਦੇ ਆ ਨਾ, ਹੋ ਜਾਂਦੇ ਆ, ਤੇ ਉਹ ਥੋੜਾ ਚਿਰ ਹੀ ਚੱਲੀ ਸੀ ਮੁਹਿੰਮ, ਉਹ ਚੱਲੀ ਜ਼ਰੂਰ ਸੀ ਲਗਨ ਜੀ ਫਿਰ।
ਬਿਲਕੁਲ।
ਪਰ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਵੀ ਇਸ ਮੁੱਦੇ ਤੇ ਬਹੁਤ ਬਾਦਲ ਪਰਿਵਾਰ ਤੇ ਨਿਸ਼ਾਨੇ ਸਾਧਦੀ ਰਹੀ ਹੈ ਜਦੋਂ ਸੱਤਾ ਤੋਂ ਬਾਹਰ ਸੀ, ਵੀ ਉਹ ਆ ਕੇ ਜਿਹੜੀ ਆ ਬਾਦਲਾਂ ਦੀਆਂ ਜਿਹੜੀਆਂ ਨਜਾਇਜ਼ ਬੱਸਾਂ ਚੱਲਦੀਆਂ ਤੇ ਉਹਨਾਂ ਨੂੰ ਬੰਦ ਕਰਨਗੇ ਤੇ ਆਮ ਜਿਹੜੇ ਘਰਾਂ ਦੇ ਪਰਿਵਾਰਾਂ ਦੇ ਮੁੰਡੇ ਆ ਬੇਰੁਜ਼ਗਾਰ, ਉਹਨਾਂ ਨੂੰ ਬੱਸਾਂ ਦੇ ਨਵੇਂ ਪਰਮਿਟ ਦੇਣਗੇ ਤਾਂ ਕਿ ਉਹ ਰੁਜ਼ਗਾਰ ਚਲਾ ਸਕਣ। ਪਰ ਇਹ ਬੜਾ ਲੰਬਾ ਹੋ ਗਿਆ ਸਮਾਂ, ਹੁਣ ਤਾਂ ਤਿੰਨ ਸਾਲ ਹੀ ਲੰਘ ਚੁੱਕੇ ਆ ਸਰਕਾਰ ਦੇ।
ਹੂੰ
ਚਲੋ ਖੈਰ, ਦੇਰ ਆਏ ਦਰੁਸਤ ਆਏ ਤੇ ਸਰਕਾਰ ਨੇ ਕੁਝ ਕਦਮ ਤਾਂ ਚੁੱਕਿਆ। ਇਹ ਜ਼ਰੂਰ ਹੈ ਲਗਨ ਜੀ, ਜਦੋਂ ਸਰਕਾਰ ਬਣੀ ਬਣੀ ਹੈ ਨਾ, ਇੱਕ ਵਾਰੀ ਜਿਹੜੀਆਂ ਦਿੱਲੀ ਨੂੰ ਚੱਲਦੀਆਂ ਸੀ ਬਾਦਲ ਪਰਿਵਾਰ ਦੀਆਂ, ਔਰਬਿਟ ਬੱਸ ਚੱਲਦੀ ਸੀ ਇਹਨਾਂ ਦੀ, ਔਰਬਿਟ ਹੈ, ਰਾਜਧਾਨੀ ਹੈ, ਹੋਰ ਵੀ ਕਈ ਟਰਾਂਸਪੋਰਟ ਹੈ, ਇਹਨਾਂ ਨੇ ਉਦੋਂ ਅਕਾਲੀ ਸਰਕਾਰ ਰਹੀ ਹੈ ਤਾਂ ਕਬਜ਼ੇ 'ਚ ਕਰ ਲਈਆਂ ਸੀ, ਕਹਿ ਲਓ ਖਰੀਦ ਲਈਆਂ ਸੀ। ਪਰ ਉਦੋਂ ਇਹਨਾਂ ਨੇ ਦਿੱਲੀ ਨੂੰ ਜ਼ਰੂਰ ਪੰਜਾਬ ਸਰਕਾਰ ਨੇ ਬੱਸਾਂ ਚਲਾਈਆਂ ਸੀ, ਉਹ 'ਚ ਕਿੰਨੀ ਕੁ ਸਫਲ ਹੋਈ ਜਾਂ ਨਹੀਂ ਸਫਲ ਹੋਈ। ਉਦੋਂ ਦਿੱਲੀ 'ਚ ਵੀ ਘੇਰੀ ਸੀਗੀ ਇਹਨਾਂ ਦੀ ਬਾਦਲਾਂ ਦੀ ਔਰਬਿਟ ਬੱਸ ਰੋਕੀ ਸੀ, ਕਿਉਂਕਿ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆਪਦੀ ਸੀ। ਪਰ ਅੱਜ ਫਿਰ ਕੋਰਟ ਦੇ ਥਰੂ ਉਹਨਾਂ ਨੇ ਫਿਰ ਚਲਾ ਲਈਆਂ ਸੀ ਬੱਸਾਂ। ਤੇ ਇਹ ਵੀ ਜਿਹੜਾ ਅੱਜ ਵਾਲਾ ਨਵਾਂ ਮਾਮਲਾ ਚਰਚਾ 'ਚ ਆਇਆ, ਇਹਦੀ ਖਾਸ ਕਰ ਪ੍ਰਿੰਟ ਮੀਡੀਆ 'ਚ ਚਰਚਾ ਹੋਈ ਹੈ ਕੇਸੇ 'ਚ ਬਈ ਆਪਣੇ ਛੇ ਸੌ ਬੱਸਾਂ ਨੇ ਪੰਜਾਬ 'ਚ ਜਿਹੜੀਆਂ ਪਰਮਿਟ ਰੱਦ ਹੋਏ ਨੇ ਜਾਂ ਰੂਟ ਰੱਦ ਹੋਏ ਨੇ ਜਿਹੜੀਆਂ ਨਜਾਇਜ਼ ਚੱਲਦੀਆਂ ਪਈਆਂ ਸੀ, ਔਰ ਉਹ 'ਚ ਤੀਹ ਤੋਂ ਪੈਂਤੀ ਜਿਹੜਾ ਪਰਸੈਂਟ ਜਿਹੜੀਆਂ ਬੱਸਾਂ ਨੇ ਉਹ ਬਾਦਲ ਪਰਿਵਾਰ ਦੀਆਂ ਨੇ।
ਹੂੰ
ਔਰ ਇਹ 'ਤੇ ਇੱਕ ਵਾਰੀ ਸਰਕਾਰ ਨੇ ਜਿਹੜਾ ਸਖਤ ਸਟੈਂਡ ਲਿਆ ਔਰ ਜਿਹੜੇ ਲਾਲਜੀਤ ਭੁੱਲਰ ਨੇ ਟਰਾਂਸਪੋਰਟ ਆਪਣੇ ਇਹਦੇ ਨਾਲ ਮੰਤਰੀ ਨੇ ਸੰਬੰਧਿਤ ਵਿਭਾਗ ਨਾਲ, ਉਹਨਾਂ ਨੇ ਕਿਹਾ ਕਿ ਜਿਹੜਾ ਕੋਰਟ ਦੇ ਥਰੂ ਕਾਫੀ ਇਹ ਮੁੱਦਾ ਜਾਂ ਚੁਣੌਤੀਆਂ, ਇਹ ਮੁੱਦਾ ਜਿਹੜਾ ਚੁਣੌਤੀ ਬਣਿਆ ਹੋਇਆ ਸੀ ਸਰਕਾਰ ਲਈ, ਜਿਸ ਤੋਂ ਬਾਅਦ ਸਰਕਾਰ ਨੇ ਇਹ 'ਤੇ ਕਾਰਵਾਈ ਕੀਤੀ ਹੈ ਜਾਂ ਇਹ 'ਤੇ ਜਾਂਚ ਕਰਵਾਈ ਹੈ, ਤਾਂ ਛੇ ਸੌ ਦੇ ਕਰੀਬ ਜਿਹੜੀਆਂ ਬੱਸਾਂ ਉਹ ਨਜਾਇਜ਼ ਪਾਈਆਂ ਗਈਆਂ।
ਜੀ
ਔਰ ਇਹ ਬੱਸਾਂ ਜਿਵੇਂ ਪਰਮਿਟ ਹੋਰ ਸਾਈਡ ਦਾ ਚੱਲ ਹੋ ਰਹੀਆਂ ਨੇ, ਹੋਰ ਪਾਸੇ ਰਹੀਆਂ ਨੇ, ਜਾਂ ਪਰਮਿਟ ਬਣਾਉਣ 'ਚ ਵੀ ਜਿਹੜਾ ਵੀਹ ਸੌ ਸੱਤ ਤੋਂ ਵੀਹ ਸੌ ਸਤਾਰਾਂ ਤੱਕ ਅਕਾਲੀ ਸਰਕਾਰ ਰਹੀ ਆ, ਉਸ ਸਮੇਂ ਪਰਮਿਟ ਜਿਹੜੇ ਜਾਰੀ ਹੋਏ ਨੇ ਉਹਨਾਂ 'ਚ ਵੀ ਬਹੁਤ ਸਾਰੀਆਂ ਬੇਨਿਯਮੀਆਂ ਨੇ।
ਹੂੰ
ਔਰ ਬਾਅਦ ਜਿਹੜੀ ਕਾਂਗਰਸ ਸਰਕਾਰ ਆਈ ਆ ਉਹ 'ਚ ਵੀ ਉਹਨਾਂ ਨੇ ਕਿਹਾ ਕਿ ਉਸ ਸਮੇਂ ਵੀ ਜਿਹੜੇ ਪਰਮਿਟ ਜਾਰੀ ਹੋਏ ਨੇ ਉਹਨਾਂ 'ਚ ਵੀ ਬਹੁਤ ਸਾਰੀਆਂ ਬੇਨਿਯਮੀਆਂ ਨੇ। ਔਰ ਜੇ ਅਕਾਲੀ ਸਰਕਾਰ ਵੇਲੇ ਗੱਲ ਕਰੀਏ ਤਾਂ ਉਦੋਂ ਤਾਂ ਬਹੁਤ ਜ਼ਿਆਦਾ ਮਤਲਬ ਇਸ ਮੁੱਦੇ ਤੇ ਚਰਚਾ ਹੋਈ ਸੀ ਕਿ ਜਿਹੜੇ ਛੋਟੇ ਟਰਾਂਸਪੋਰਟਰ ਸੀਗੇ, ਜਿਨ੍ਹਾਂ ਦੀਆਂ ਦੋ ਚਾਰ ਬੱਸਾਂ ਸੀ ਜਾਂ ਇੱਕ ਦੋ ਬੱਸਾਂ ਸੀ, ਤੇ ਉਹਨਾਂ ਦੇ ਤਾਂ ਇਹ ਹੁੰਦਾ ਸੀ ਵੀ ਇੱਕ ਇਹਨਾਂ ਵਾਲੀ ਔਰਬਿਟ ਬੱਸ ਮੂਹਰੇ ਲੱਗ ਜਾਂਦੀ ਹੁੰਦੀ ਸੀ, ਇੱਕ ਉਹਦੇ ਪਿੱਛੇ ਲਾ ਦਿੰਦੇ ਹੁੰਦੇ ਸੀ ਉਹਨੂੰ ਬੱਸ ਨੂੰ ਲੈ ਕੇ, ਮਤਲਬ ਕਿਤੇ ਸਵਾਰੀ ਨਹੀਂ ਸੀ ਚੱਕਣ ਦਿੰਦੇ, ਹਾਰ ਕੇ ਉਹਨਾਂ ਨੇ ਲੋਕਾਂ ਨੇ ਵੇਚਤੀਆਂ ਸੀ ਬੱਸਾਂ, ਇਹਨਾਂ ਨੇ ਆਪ ਹੀ ਖਰੀਦ ਲਈਆਂ ਸੀ।
ਜੀ ਹੂੰ
ਔਰ ਪਿੱਛੇ ਤੁਹਾਨੂੰ ਯਾਦ ਹੋਊ ਆਪਾਂ ਚਰਚਾ ਕਰਦੇ ਜਦੋਂ ਡੇਰਾ ਸਿਰਸੇ ਵਾਲੀ ਤੇ ਇੱਕ ਲੱਖੀ ਹੰਡਿਆਏ ਦਾ ਜਿਹੜਾ ਸੁਖਬੀਰ ਨਾਲ ਉੱਥੇ ਜਾਂਦਾ ਰਿਹਾ ਡੇਰੇ ਤੇ, ਬੜੀ ਚਰਚਾ ਹੋਈ ਸੀ।
ਜੀ ਹੂੰ ਜੀ
ਇਹਨਾਂ ਦੀਆਂ ਬੱਸਾਂ ਦਾ ਮੇਨ ਪ੍ਰਬੰਧ ਦੇਖਦਾ ਸੀ, ਹੁਣ ਤਾਂ ਉਹਦੀ ਆਪਦੀ ਬੜੀ ਵੱਡੀ ਟਰਾਂਸਪੋਰਟ ਆ।
ਹੂੰ
ਔਰ ਉਸ ਸਮੇਂ ਤਾਂ ਬਹੁਤ ਸਾਰੀਆਂ ਬੇਨਿਯਮੀਆਂ ਹੋਈਆਂ, ਉਦੋਂ ਤਾਂ ਜਿਵੇਂ ਕਹਿ ਲਓ ਸਾਰੇ ਰੂਟਾਂ ਤੇ ਦੌੜਦੀਆਂ ਹੀ ਇਹਨਾਂ ਦੀਆਂ ਬੱਸਾਂ ਸੀ, ਈਵਨ ਜਿੰਨੀਆਂ ਰੋਡਵੇਜ ਨਾਲ ਸੰਬੰਧਿਤ ਜਾਂ ਵੱਖ-ਵੱਖ ਯੂਨੀਅਨਾਂ ਸੀ, ਭਾਵੇਂ ਉਹਨਾਂ ਨੇ ਬੜਾ ਜ਼ੋਰ ਲਾਇਆ, ਬੜੇ ਥਾਵਾਂ ਤੇ ਪ੍ਰੋਟੈਸਟ ਕੀਤੇ, ਸੰਘਰਸ਼ ਕੀਤੇ, ਬੱਸਾਂ ਘੇਰੀਆਂ ਵੀ, ਪਰ ਉਹ ਸਫਲ ਨਹੀਂ ਹੋਏ ਕਿਉਂਕਿ ਸਾਰਾ ਸਿਸਟਮ ਇਹਨਾਂ ਦੇ ਨਾਲ ਚੱਲਦਾ ਸੀਗਾ, ਸਰਕਾਰ ਸੀ ਆਪਣੀ, ਔਰ ਉਦੋਂ ਨਹੀਂ ਸਕਸੈਸ ਹੋਏ। ਉਦੋਂ ਬਾਅਦ ਕਾਂਗਰਸ ਦੇ ਸਰਕਾਰ ਦੇ ਰਾਜ ਵੀ ਏਦਾਂ ਹੀ ਜ਼ਰੂਰ ਇੱਕ ਵਾਰੀ ਆਪਾਂ ਜ਼ਿਕਰ ਕੀਤਾ ਕਿ ਰਾਜਾ ਵੜਿੰਗ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਬਹੁਤਾ ਸਫਲ ਨਹੀਂ ਸੀ ਹੋਏ।
ਹੂੰ
ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸੁਖਬੀਰ ਬਾਦਲ ਇੱਕ ਵਾਰੀ ਪ੍ਰੈਸ ਕਾਨਫਰੰਸ 'ਚ ਵੀ ਮੈਂ ਸੁਣਿਆ, ਪ੍ਰੈਸ ਕਾਨਫਰੰਸ ਨਹੀਂ, ਸਪੈਸ਼ਲ ਇੱਕ ਇੰਟਰਵਿਊ 'ਚ ਮੈਂ ਸੁਣਿਆ ਕਿ ਉਹ ਕਹਿ ਰਹੇ ਸੀ ਵੀ ਸਾਡੇ ਕੋਲ ਤਾਂ ਆਜ਼ਾਦੀ ਤੋਂ ਪਹਿਲਾਂ ਦੀ ਸਾਡੀ ਟਰਾਂਸਪੋਰਟ ਆ ਬੱਸਾਂ ਦੀ, ਔਰ ਜਿਹੜੀ ਹੈਗੀ ਆ ਵੀ ਉਸ ਸਮੇਂ ਤੋਂ ਸਾਡੀ ਟਰਾਂਸਪੋਰਟ ਆ ਔਰ ਅਸੀਂ ਤਾਂ ਲੰਬੇ ਸਮੇਂ ਤੋਂ ਇਸ ਪਾਸੇ ਜੁੜੇ ਹੋਏ ਹਾਂ।
ਹੂੰ
ਹੁਣ ਇਹ ਜਿਹੜੀਆਂ ਤੀਹ ਪਰਸੈਂਟ ਬੱਸਾਂ ਆਈਆਂ, ਮਤਲਬ ਸਾਹਮਣੇ ਆਈਆਂ, ਇਹ 'ਚ ਕਾਫੀ ਬੇਨਿਯਮੀਆਂ ਨੇ ਔਰ ਸਰਕਾਰ ਨੇ ਤੇ ਸ਼ਿਕੰਜਾ ਤਾਂ ਕੱਸਿਆ, ਪਰ ਉਹਦੇ ਨਾਲ ਹੀ ਇਹ ਵੀ ਮੁੱਦਾ ਉੱਠਦਾ ਕਿ ਜੇ ਇੱਕੋ ਦਮ ਇੰਨੀਆਂ ਬੱਸਾਂ ਬੰਦ ਹੋ ਜਾਂਦੀਆਂ ਰੂਟਾਂ ਵੱਖ ਰੂਟਾਂ ਤੋਂ, ਫਿਰ ਲੋਕਾਂ ਨੂੰ ਵੀ ਬੜੀ ਵੱਡੀ ਸਮੱਸਿਆ ਆਊਗੀ,
ਹੂੰ ਬਿਲਕੁਲ ਬਿਲਕੁਲ।
ਕਿਉਂਕਿ ਪੰਜਾਬ 'ਚ ਸਫ਼ਰ ਹੀ ਬੱਸਾਂ ਤੇ ਕਰਦੇ ਆ। ਮਤਲਬ ਸਰਕਾਰ ਬਦਲ ਵੀ ਦੇਣਾ ਪਊ ਨਾ, ਜਿਹੜਾ ਪੰਜਾਬ ਰੋਡਵੇਜ਼ ਮਹਿਕਮਾ ਜਿਵੇਂ ਕਹਿ ਲਓ ਖਤਮ ਹੋ ਗਿਆ, ਬੱਸਾਂ ਦਾ ਜਿਹੜਾ ਫਲੀਟ ਸੀਗਾ, ਕਿਸੇ ਵੇਲੇ ਚੌਵੀ ਸੌ ਬੱਸਾਂ ਦਾ ਫਲੀਟ ਹੁੰਦਾ ਸੀ ਪੰਜਾਬ 'ਚ, ਉਹ ਖਤਮ ਹੀ ਹੋ ਗਿਆ।
ਹੂੰ
ਮਤਲਬ ਉਹ ਪੂਰਾ ਕਰਨਾ ਪਊਗਾ, ਬੱਸਾਂ ਜਿਹੜੀਆਂ ਨਵੀਆਂ ਬੱਸਾਂ ਪਾਉਣੀਆਂ ਪੈਣਗੀਆਂ, ਭਾਵੇਂ ਆਮ ਆਦਮੀ ਪਾਰਟੀ ਨੇ ਪਾਈਆਂ ਤਾਂ ਹੈ ਆ ਕੇ ਜਦੋਂ ਆਏ ਆ। ਤੇ ਹੋਰ ਵੀ ਜਿਹੜੇ ਰੂਟਾਂ ਤੇ ਹੁਣ ਬਹੁਤ ਸਾਰੇ ਰੂਟ ਆ ਪਿੰਡਾਂ 'ਚ, ਜਿਵੇਂ ਬੇਟ ਏਰੀਏ 'ਚ ਪਿੱਛੇ ਜੇ ਜ਼ਿਕਰ ਹੋਇਆ ਸੀ ਕਿ ਕਈ ਅਜਿਹੇ ਪਿੰਡ ਆ ਜਿਨ੍ਹਾਂ ਲੋਕਾਂ ਨੂੰ ਅਜੇ ਵੀ, ਮਤਲਬ ਆਜ਼ਾਦੀ ਤੋਂ ਬਾਅਦ ਕਿੰਨਾ ਸਮਾਂ ਬੀਤ ਗਿਆ, ਅਜੇ ਵੀ ਦੂਸਰੇ ਪਿੰਡੋਂ ਆ ਕੇ ਬੱਸ ਚੜ੍ਹਨਾ ਪੈਂਦਾ ਹੈ। ਸਰਕਾਰ ਨੂੰ ਜਿੱਥੇ ਇਹ ਆਪਣੇ ਟਰਾਂਸਪੋਰਟ ਜਿਹੜਾ ਇਹ ਮਾਫੀਆ ਇਹਨੂੰ ਨੱਥ ਪਾਉਣੀ ਚਾਹੀਦੀ ਹੈ ਜਾਂ ਜਿਹੜੀਆਂ ਨਜਾਇਜ਼ ਚੱਲਦੀਆਂ ਬੱਸਾਂ ਉਹ ਬੰਦ ਕਰਨੀਆਂ ਚਾਹੀਦੀਆਂ, ਉੱਥੇ ਨਵੇਂ ਜਿਹੜੇ ਵਾਕਈ ਬੇਰੁਜ਼ਗਾਰ ਨੌਜਵਾਨ ਨੇ ਜਿਹੜੇ ਇਹ ਇਸ ਧੰਦੇ ਨਾਲ ਜੁੜਨਾ ਵੀ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਪਰਮਿਟ ਜਾਰੀ ਕਰਨੇ ਚਾਹੀਦੇ ਆ। ਔਰ ਉਹ ਜਿਹੜੀਆਂ ਬੱਸਾਂ ਛੋਟੀ ਟਰਾਂਸਪੋਰਟ ਜਿਹੜੀ ਖਤਮ ਹੀ ਕਰਤੀ ਸੀ ਕਿਸੇ ਵੇਲੇ, ਉਹ ਇੱਕ ਦੋ ਬੱਸਾਂ ਵਾਲਾ ਉਹ ਜ਼ਰੂਰ ਰੁਜ਼ਗਾਰ ਚਲਾਉਣਾ ਚਾਹੀਦਾ। ਤੇ ਉਹਦੇ ਨਾਲ ਹੀ ਜਿਹੜੀ ਖਾਸ ਕਰ ਪੰਜਾਬ ਰੋਡਵੇਜ ਕਿਸੇ ਵੇਲੇ ਬੜਾ ਵੱਡਾ ਫਲੀਟ ਸੀਗਾ ਇਹਨਾਂ ਕੋਲ ਬੱਸਾਂ ਦਾ, ਉਹ ਪੂਰਾ ਕਰਕੇ ਜਿਹੜੀ ਹੈ ਇਹ 'ਚ ਜਿਹੜੀਆਂ ਨਵੇਂ ਡਰਾਈਵਰ ਭਰਤੀ, ਕੰਡਕਟਰ ਭਰਤੀ, ਮਤਲਬ ਇਸ ਪਾਸੇ ਸਰਕਾਰ ਧਿਆਨ ਦੇਣਾ ਚਾਹੀਦਾ। ਔਰ ਜਿਹੜੀਆਂ ਇਹ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਜਿਹੜੀਆਂ ਹੁਣ ਬੱਸਾਂ ਜਿੱਥੇ ਜਿਹੜੇ ਰੂਟਾਂ ਤੇ ਬੰਦ ਹੋਣਗੀਆਂ ਜਾਂ ਜਿਹੜੀਆਂ ਨਜਾਇਜ਼ ਚੱਲਦੀਆਂ ਸੀ, ਉਹਨਾਂ ਥਾਵਾਂ ਤੇ ਲੋਕਾਂ ਦੀ ਜਿਹੜੀ ਸਮੱਸਿਆ ਉਹਦਾ ਜ਼ਰੂਰ ਕੋਈ ਨਾ ਕੋਈ ਬਦਲਵਾਂ ਹੱਲ ਵੀ ਕਰਨਾ ਚਾਹੀਦਾ। ਜੀ।
ਤਾਂ ਸਰ ਅੱਗੇ ਗੱਲ ਕਰਦੇ ਆ ਵੀ ਸਰਕਾਰ ਨੇ ਜਿਹੜਾ ਪੰਚਾਇਤੀ ਚੋਣਾਂ ਲਈ ਸਮਾਂ ਤੈਅ ਕੀਤਾ, ਉਦੋਂ ਝੋਨੇ ਦੀ ਕਟਾਈ ਦਾ ਸੀਜ਼ਨ ਹੈ ਤੇ ਤਿਉਹਾਰਾਂ ਦਾ ਸੀਜ਼ਨ ਹੈ, ਕੀ ਅੱਗੇ ਜਾ ਸਕਦੀਆਂ ਨੇ ਚੋਣਾਂ ਹੁਣ?
ਦੇਖੋ, ਇਹ ਲਗਨ ਵਾਕਈ ਜਿਹੜਾ ਸਰਕਾਰ ਨੇ, ਭਾਵੇਂ ਉਹਨਾਂ ਨੇ ਕੋਰਟ ਦੇ ਅਦਾਲਤ ਤੇ ਦਬਾਅ ਹੇਠ ਪੰਜਾਬ 'ਚ ਜਿਹੜੀਆਂ ਪੰਚਾਇਤੀ ਚੋਣਾਂ ਕਰਵਾਉਣ ਦਾ ਵਾਰੀ ਉਹਨਾਂ ਨੇ ਜਿਹੜੀ ਤਰੀਕ ਭੇਜਤੀ ਹੈ ਚੋਣ ਕਮਿਸ਼ਨ ਨੂੰ ਵੀ ਉਸ ਤੋਂ ਪਹਿਲਾਂ ਪਹਿਲਾਂ ਕਰਵਾਈਆਂ ਜਾਣ, ਵੀਹ ਅਕਤੂਬਰ ਭੇਜੀ ਹੈ। ਪਰ ਇਸ ਸਮੇਂ ਝੋਨੇ ਦਾ ਪੰਜਾਬ 'ਚ ਕਟਾਈ ਦਾ ਜ਼ੋਰ ਹੋਣਾ ਔਰ ਅਕਤੂਬਰ ਨਵੰਬਰ ਮਹੀਨਾ ਦੋਨੇ ਹੀ ਕਿਸਾਨ ਤਾਂ ਬਿਜ਼ੀ ਹੁੰਦੇ ਆ, ਔਰ ਜਿਹੜੇ ਪਿੰਡਾਂ 'ਚ ਦੇਖੀਏ ਤਾਂ ਪੰਚਾਇਤੀ ਚੋਣਾਂ ਸਭ ਤੋਂ ਵੱਧ ਭੂਮਿਕਾ ਵੀ ਕਿਸਾਨਾਂ ਦੀ ਵੀ ਹੁੰਦੀ ਹੈ, ਮਤਲਬ ਚਾਹੇ ਮਜ਼ਦੂਰ ਆ ਚਾਹੇ ਕਿਸਾਨ ਆ, ਉਹਨਾਂ ਦਾ ਉਹਨਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਉਹਨਾਂ ਨੇ ਚੋਣਾਂ ਇਹ ਲੜਨੀਆਂ ਹੁੰਦੀਆਂ। ਔਰ ਇਹਨਾਂ ਦਿਨਾਂ 'ਚ ਇਹ ਸਵਾਲ ਤਾਂ ਉੱਠੇ, ਅੱਜ ਕਾਫੀ ਲੋਕਾਂ ਨੇ ਉਠਾਇਆ ਸਵਾਲ ਕਿ ਚੋਣਾਂ ਅੱਗੇ ਮਤਲਬ ਜਾਂ ਪਿੱਛੇ ਕੀਤੀਆਂ ਜਾਣ ਜਾਂ ਅੱਗੇ ਕੀਤੀਆਂ ਜਾਣ, ਤੇ ਜਿਸ ਤਰ੍ਹਾਂ ਲੱਗਦਾ ਕਿ ਇਹ ਅੱਗੇ ਹੋਣਗੀਆਂ ਹੋਰ ਚੋਣਾਂ ਜਾਣਗੀਆਂ, ਇਸ ਕਰਕੇ ਕਿਉਂਕਿ ਉਸ ਸਮੇਂ ਦੀਵਾਲੀ, ਦੁਸਹਿਰਾ ਹੋਰ ਤਿਉਹਾਰ ਆ ਜਾਂਦੇ ਆ, ਤੇ ਬਣੇ ਤਿਆਰੀਆਂ 'ਚ ਵੀ ਲੱਗਣਾ ਹੁੰਦਾ।
ਬਿਲਕੁਲ।
ਪਰ ਹੋ ਸਕਦਾ ਇਹ ਚੋਣਾਂ ਜਿਸ ਤਰ੍ਹਾਂ ਤੁਸੀਂ ਇਹ ਸਵਾਲ ਕੀਤਾ ਅੱਗੇ ਹੋ ਜਾਣ, ਪਰ ਇਹ ਸਮਾਂ ਹੋਊਗਾ ਕਿਉਂਕਿ ਪਹਿਲਾਂ ਹੀ ਕਾਫੀ ਲੇਟ ਆ ਔਰ ਸਰਕਾਰ ਨੇ ਐਲਾਨ ਤੇ ਇੱਕ ਤਰ੍ਹਾਂ ਦਾ ਅਗਾਂਹ ਚੋਣ ਕਮਿਸ਼ਨ ਵੱਲੋਂ ਹੁਣ ਤੱਕ ਐਲਾਨ ਹੀ ਬਾਕੀ ਰਹਿ ਗਿਆ, ਬਾਕੀ ਤਾਂ ਸਾਰੀਆਂ ਮੁਕੰਮਲ ਹੀ ਆ, ਵੋਟਰ ਸੂਚੀਆਂ ਮੁਕੰਮਲ ਹੋ ਗਈਆਂ ਜਾਂ ਜਿਹੜਾ ਪੰਚਾਇਤੀ ਵਿਭਾਗ ਆ ਉਹ ਬੜਾ ਸਰਗਰਮ ਹੈ ਇਹ ਚੋਣਾਂ ਕਰਵਾਉਣ ਲਈ।
ਹੂੰ ਹੂੰ
ਹੁਣ ਥੋੜ੍ਹੀ ਜਿਹੀ ਹੋਰ ਉਡੀਕ ਕਰਨੀ ਪਊਗੀ ਵੀ ਇਹ ਤੇ ਮਤਲਬ ਕੀ ਫੈਸਲਾ ਆਉਂਦਾ, ਨਵਾਂ ਫੈਸਲਾ ਕੀ ਆਉਂਦਾ। ਇੱਕ ਵਾਰੀ ਇਹ ਸਵਾਲ ਜ਼ਰੂਰ ਉੱਠਿਆ ਕਿ ਜਦੋਂ ਜੇ ਅਕਤੂਬਰ ਚ ਕਰਵਾਉਂਦੇ ਆ ਤਾਂ ਉਹਨਾਂ ਦਿਨਾਂ 'ਚ ਜਿਹੜੇ ਮਤਲਬ ਤਿਉਹਾਰਾਂ ਦਾ ਵੀ ਸੀਜ਼ਨ ਹੁੰਦਾ ਤੇ ਝੋਨੇ ਦੀ ਕਟਾਈ ਦਾ ਜ਼ੋਰ ਹੁੰਦਾ, ਅਗਾਂਹ ਕਣਕ ਦੀ ਬਿਜਾਈ ਦਾ ਵੀ ਜ਼ੋਰ ਚੱਲਣਾ, ਮਜ਼ਦੂਰ ਕਿਸਾਨ ਇਹਨਾਂ ਦਿਨਾਂ 'ਚ ਕਾਫੀ ਜ਼ਿਆਦਾ ਰੁਝੇਵੇਂ 'ਚ ਹੁੰਦੇ ਆ।
ਹੂੰ
ਜੀ
ਸਰ, ਅੱਗੇ ਗੱਲ ਕਰਦੇ ਹਾਂ, ਕੇਂਦਰੀ ਮੰਤਰੀ ਰਵਨੀਤ ਬਿੱਟੂ ਘਿਰ ਗਏ ਨੇ, ਪਰਚਾ ਤੱਕ ਦਰਜ ਹੋ ਗਿਆ, ਹੁਣ ਕੀ ਬਣੂਗਾ?
ਦੇਖੋ, ਬਿੱਟੂ ਹਮੇਸ਼ਾ ਵਿਵਾਦਾਂ 'ਚ ਹੀ ਰਹਿੰਦਾ, ਖਾਸ ਕਰ ਉਹਨਾਂ ਦੀ ਜਿਹੜੀ ਬੋਲੀ ਹੈ ਕਹਿ ਲਓ, ਉਹ ਮਤਲਬ ਦੇਖਦੇ ਤਾਂ ਹੈ ਨਹੀਂ ਜਦੋਂ ਬੋਲਦਾ ਕੇਂਦਰੀ ਮੰਤਰੀ ਬਿੱਟੂ, ਹਮੇਸ਼ਾ ਤੁਹਾਨੂੰ ਪਤਾ ਕਿ ਹੇਠਾਂ ਜੇ ਉਹਨਾਂ ਦੇ ਜਦੋਂ ਉਹਨਾਂ ਦਾ ਕੋਈ ਬਿਆਨ ਆਉਂਦਾ ਤਾਂ ਕਮੈਂਟ ਜ਼ਰੂਰ ਪੜ੍ਹਿਆ ਕਰੋ ਥੱਲੇ ਲੋਕ ਕੀ ਕਹਿੰਦੇ ਆ।
ਹੂੰ ਹੂੰ
ਉਹਨਾਂ ਨੇ ਰਾਹੁਲ ਤੇ, ਹਾਲਾਂਕਿ ਕਿਸੇ ਵੇਲੇ ਰਾਹੁਲ ਦੀ ਕਹਿ ਲਓ ਖੱਬੀ ਸੱਜੀ ਬਾਂਹ ਰਿਹਾ ਪੰਜਾਬ 'ਚ ਰਵਨੀਤ ਬਿੱਟੂ, ਤੇ ਉਹਨੂੰ ਜਿਹੜਾ ਉਹਨਾਂ ਨੇ ਅਮਰੀਕਾ 'ਚ ਇੱਕ ਭਾਸ਼ਣ ਦਿੱਤਾ ਜਿੱਥੇ ਭਾਜਪਾ ਸਾਰੀ ਚਿੜੀ ਹੈ, ਬਹੁਤ ਜ਼ਿਆਦਾ ਭਾਜਪਾ ਆਗੂਆਂ ਨੇ ਬੜੇ ਤਿੱਖੇ ਸ਼ਬਦੀ ਵਾਰ ਕੀਤੇ ਆ ਰਾਹੁਲ ਗਾਂਧੀ ਤੇ।
ਜੀ
ਇਸ ਮੁੱਦੇ ਨੂੰ ਲੈ ਕੇ ਬਿੱਟੂ ਨੇ ਵੀ ਜਿਹੜਾ ਬਿੱਟੂ ਨੇ ਅੱਤਵਾਦੀ ਤੱਕ ਕਹਿਤਾ ਰਾਹੁਲ ਨੂੰ, ਉਸ ਮੁੱਦੇ ਨੂੰ ਇਹ ਐਫ ਆਈ ਆਰ ਦਰਜ ਹੋਈ ਹੈ ਜਾਂ ਥਾਂ ਥਾਂ ਤੇ ਲੋਕਾਂ ਨੇ ਜਿਹੜੇ ਯੂਥ ਕਾਂਗਰਸ ਦੇ ਆਗੂ ਨੇ ਉਹਨਾਂ ਨੇ ਬਿੱਟੂ ਦੇ ਖਿਲਾਫ ਬਿੱਟੂ ਦੇ ਪੁਤਲੇ ਵੀ ਸਾੜੇ ਆ, ਪ੍ਰੋਟੈਸਟ ਵੀ ਕੀਤੇ ਆ ਔਰ ਰਾਹੁਲ ਗਾਂਧੀ ਦੇ ਖਿਲਾਫ ਵੀ ਕਈ ਥਾਵਾਂ ਤੇ ਮਤਲਬ ਜਿਹੜੇ ਸਿੱਖਾਂ ਸਿੱਖ ਆਗੂਆਂ ਵੱਲੋਂ ਸ਼ਿਕਾਇਤ ਦਵਾ ਕੇ ਉਹਨਾਂ ਦੇ ਖਿਲਾਫ ਵੀ ਪਰਚੇ ਦਰਜ ਹੋਏ ਆ।
ਹੂੰ ਜੀ
ਇਹ ਹੈ ਤਾਂ ਮਤਲਬ ਇੱਕ ਸਿਆਸੀ ਖੇਡ ਹੀ ਹੈ, ਕਿਸੇ ਨਾ ਕਿਸੇ ਮੁੱਦੇ ਤੇ ਦੋਵੇਂ ਧਿਰਾਂ ਕਾਂਗਰਸ ਭਾਜਪਾ, ਖਾਸ ਕਰ ਹੁਣ ਚੋਣਾਂ ਚੱਲ ਰਹੀਆਂ,
ਹੂੰ
ਕਸ਼ਮੀਰ ਚੋਣਾਂ ਹੋਈਆਂ ਨੇ ਜਾਂ ਇੱਥੇ ਹਰਿਆਣੇ 'ਚ ਪੰਜ ਅਕਤੂਬਰ ਨੂੰ ਹੋਣੀਆਂ ਨੇ। ਇਹਨਾਂ ਇਹ ਇਹ ਜਦੋਂ ਚੋਣਾਂ ਦੇ ਦਿਨ ਹੁੰਦੇ ਆ ਤਾਂ ਉਦੋਂ ਬਹੁਤ ਸਾਰੇ ਤਿੱਖੇ ਸ਼ਬਦੀ ਵਾਰ, ਤਿੱਖੇ ਬਿਆਨ ਇੱਕ ਦੂਜੇ ਦੇ ਨਿੱਜੀ ਵਾਰਾਂ ਤੱਕ ਚਲੇ ਜਾਂਦੇ। ਤੁਹਾਨੂੰ ਯਾਦ ਹੈ ਕਿ ਸਰੀਕੇ ਜਿਹੜੀ ਨਿੱਜੀ ਸਰੀਕੇਬਾਜ਼ੀ ਤੱਕ ਚਲੇ ਜਾਂਦੇ ਆ, ਪਰਦੇ ਕਹਿ ਲਓ ਪੁਤਲੇ ਫਰੋਲ ਦਿੰਦੇ ਆ ਸਾਰੇ ਇਹਨਾਂ ਦਿਨਾਂ 'ਚ ਆ ਕੇ ਤਾਂ ਇਲੈਕਸ਼ਨਾਂ ਦੇ ਦਿਨਾਂ 'ਚ।
ਹੂੰ
ਤੇ ਇਹ ਇੱਕ ਰਾਜਨੀਤਿਕ ਹੀ ਬਿਆਨ ਹੈ ਕਹਿ ਲਓ, ਵਾਦ ਵਿਵਾਦ ਹੈ ਔਰ ਦੋਵੇਂ ਧਿਰਾਂ ਇਸ ਨੂੰ ਲੈ ਕੇ ਇੱਕ ਦੂਜੇ ਤੇ ਸ਼ਬਦੀ ਵਾਰ ਕਰ ਰਹੀਆਂ। ਔਰ ਦੇਖਿਆ ਜਾਵੇ ਤਾਂ ਸਿੱਖਾਂ ਨੂੰ ਮੁੱਦਾ ਬਣਾਇਆ ਜਾਂਦਾ ਔਰ ਕੰਗਣਾ ਰਣੌਤ ਨੇ ਵੀ ਸਿੱਖਾਂ ਨੂੰ ਮੁੱਦਾ ਬਣਾ ਕੇ ਆਪਦੀ ਫਿਲਮ ਦੇ ਚੱਕਰ 'ਚ ਆ ਉਹ ਉੱਥੇ ਭਾਵੇਂ ਭਾਜਪਾ ਦੇ ਵੀ ਕਈ ਆਗੂਆਂ ਨੇ ਕਿਹਾ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ, ਹਰਜੀਤ ਗਰੇਵਾਲ ਨੇ ਕਿਹਾ ਔਰ ਪਰ ਉਹ ਇਹ ਲੋਕ ਤਾਂ ਤੁਹਾਨੂੰ ਪਤਾ ਵੀ ਆਪਣਾ ਵਪਾਰ ਕਰਦੇ ਨੇ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਲੱਗੇ, ਕਿਸੇ ਦੀਆਂ ਭਾਵਨਾਵਾਂ ਮਤਲਬ ਭਾਵਨਾਵਾਂ ਨਾਲ ਖਿਲਵਾੜ ਹੋਵੇ।
ਹੂੰ ਜੀ।
ਪਰ ਇਹ ਜਿੱਦਾਂ ਕੰਗਣਾ ਰਣੌਤ ਦੀ ਫਿਲਮ ਚੱਲਣੀ ਚਾਹੀਦੀ ਹੈ, ਉਸੇ ਤਰ੍ਹਾਂ ਰਵਨੀਤ ਬਿੱਟੂ ਦੇ ਵੀ ਹਮੇਸ਼ਾ ਬਿਆਨ ਜਿਹੜੇ ਵਾਦ ਵਿਵਾਦਾਂ ਵਾਲੇ ਹੁੰਦੇ ਆ, ਔਰ ਜਦੋਂ ਤੋਂ ਕੇਂਦਰੀ ਮੰਤਰੀ ਬਣੇ ਆ ਭਾਜਪਾ 'ਚ ਉਦੋਂ ਤਾਂ ਬਹੁਤ ਜ਼ਿਆਦਾ ਸਰਗਰਮ ਨਜ਼ਰ ਆ ਰਹੇ ਆ, ਔਰ ਬੜੇ ਤਿੱਖੇ ਆਪਣੇ ਜਿਹੜੀ ਕਿਸੇ ਵੇਲੇ ਉਹਨਾਂ ਦੀ ਆਪਣੀ ਪਾਰਟੀ ਰਹੀ ਹੈ ਉਹਦੇ ਆਗੂਆਂ ਨੂੰ ਸਭ ਤੋਂ ਵੱਧ ਘੇਰਦੇ ਹੀ ਉਹ ਆ।
ਹੂੰ ਹੂੰ
ਔਰ ਰਾਹੁਲ ਤੇ ਉਹਨਾਂ ਨੇ ਬੜੇ ਤਿੱਖੇ ਸ਼ਬਦ ਹੀ ਪਿਛਲੇ ਦਿਨਾਂ 'ਚ ਵਾਰ ਕੀਤੇ ਆ, ਪ੍ਰੈਸ ਕਾਨਫਰੰਸ ਵੀ ਕਰਕੇ ਇੱਕ ਉਹਨਾਂ ਨੇ ਬੜਾ ਸਖਤ ਉਹਨਾਂ ਤੇ ਵਾਰ ਕੀਤਾ ਸੀ। ਉਹ ਉਸੇ ਮੁੱਦੇ ਨੂੰ ਲੈ ਕੇ ਸਾਰਾ ਕੁਝ ਵਾਦ ਵਿਵਾਦ ਚੱਲ ਰਿਹਾ ਜੀ।
ਚਰਚਾ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
Thank you.
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦੇਖਦੇ ਰਹੋ Vasda Punjab.